ਜਿਹੜਾ ਹੈ ਉਹ ਕਿਸੇ ਹੋਰ ਮਹਿਲਾ ਦੇ ਨਾਲ ਜਿਹੜਾ ਹੈ ਉਸ ਨਾਲ ਪਿਆਰ ਕਰਦਾ ਹੈ, ਉਸ ਦੇ ਘਰ ਅਕਸਰ ਉਸ ਦਾ ਆਣਾ ਜਾਣਾ ਹੈ। ਇਸ ਬਾਰੇ ਉਸ ਨੂੰ ਉਸ ਵੇਲੇ ਪਤਾ ਲੱਗਾ ਜਦੋਂ ਉਸਨੇ ਉਸ ਨੂੰ ਤਲਾਕ ਮੰਗਣਾ ਸ਼ੁਰੂ ਕਰ ਦਿੱਤਾ ਕਿ ਉਸ ਨੂੰ ਤਲਾਕ ਦੇਵੇ। ਹਾਲਾਂਕਿ ਮਹਿਲਾ ਨੇ ਕਿਹਾ ਕਿ ਉਹ ਉਸ ਨੂੰ ਤਲਾਕ ਨਹੀਂ ਦੇਵੇਗੀ, ਉਹ ਤੇ ਉਸਦੇ ਬੱਚੇ ਕਿੱਥੇ ਜਾਣਗੇ। ਇਸ ਨੂੰ ਲੈ ਕੇ ਉਹ ਉਸ ਨਾਲ ਅਕਸਰ ਝਗੜਾ ਕਰਦਾ ਸੀ, ਮਾਰਕੁੱਟ ਕਰਦਾ ਸੀਗਾ ਔਰ ਆਖਿਰਕਾਰ ਉਸ ਨੂੰ ਪਤਾ ਲੱਗਾ ਕਿ ਇਹ ਉਸਦਾ ਪਤੀ ਜਿਹੜਾ ਹੈ ਉਹ ਕਿਸੇ ਹੋਰ ਦੇ ਨਾਲ ਔਰ ਜਿਮ ਜਾਂਦਾ ਸੀਗਾ, ਜਿਮ ਦੇ ਵਿੱਚ ਉਹ ਕੁੜੀ ਆਉਂਦੀ ਸੀ ਔਰ ਉਸੇ ਦੇ ਨਾਲ ਉਸਦੇ ਨਜਾਇਜ਼ ਸੰਬੰਧ ਸੀ। ਇਸੀ ਕਰਕੇ ਉਸ ਨੂੰ ਉਸ ਤੋਂ ਤਲਾਕ ਲੈਣਾ ਚਾਹੁੰਦਾ ਸੀ। ਜਦੋਂ ਮਹਿਲਾ ਨੂੰ ਪਤਾ ਲੱਗਦਾ ਹੈ ਤਾਂ ਮਹਿਲਾ ਉੱਥੇ ਪਹੁੰਚਦੀ ਹੈ ਉਸਦੀ ਪ੍ਰੇਮਿਕਾ ਦੇ ਘਰ, ਜਿਸ ਵੇਲੇ ਉਸਦਾ ਪਤੀ ਵੀ ਉੱਥੇ ਮੌਜੂਦ ਸੀਗਾ ਔਰ ਰੌਲਾ ਪੈਣ ਤੋਂ ਬਾਅਦ ਲੋਕ ਜਿਹੜੇ ਨੇ, ਗੁਆਂਢੀ ਜਿਹੜੇ ਨੇ, ਉਹ ਇਕੱਠੇ ਹੁੰਦੇ ਨੇ ਔਰ ਉਸ ਤੋਂ ਬਾਅਦ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਦਾ ਹੈ। ਫਿਲਹਾਲ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜੋ ਪਤੀ ਹੈ ਔਰ ਜੋ ਉਸਦੀ ਪ੍ਰੇਮਿਕਾ ਹੈ, ਉਸਦੇ ਨਾਲ ਵੀ ਸਾਫ਼ ਤੌਰ ਤੇ ਕਿਹਾ ਹੈ ਕਿ ਉਹ ਇਕੱਠੇ ਹੀ ਰਹਿਣਾ ਚਾਹੁੰਦੇ ਨੇ। ਹਾਲਾਂਕਿ ਪ੍ਰੇਮਿਕਾ ਨੂੰ ਜਦੋਂ ਪੁੱਛਿਆ ਗਿਆ ਕਿ ਜੋ ਉਸ ਦੇ ਨਾਲ ਉਹ ਪਿਆਰ ਕਰਦੀ ਹੈ, ਉਹ ਉਸਦੇ ਵਿਆਹ ਬਾਰੇ ਉਸ ਨੂੰ ਕੋਈ ਜਾਣਕਾਰੀ ਨਹੀਂ ਸੀ, ਤਾਂ ਉਸ ਲੜਕੀ ਨੇ ਕਿਹਾ ਕਿ ਉਸ ਨੂੰ ਪਹਿਲਾਂ ਤਾਂ ਨਹੀਂ ਦੱਸਿਆ ਗਿਆ ਕਿ ਉਹ ਵਿਆਹਿਆ ਹੋਇਆ ਹੈ। 6 ਮਹੀਨੇ ਬਾਅਦ ਉਸ ਨੂੰ ਪਤਾ ਲੱਗਾ ਕਿ ਉਹ ਵਿਆਹਿਆ ਹੈ ਔਰ ਉਸਦੇ ਤਿੰਨ ਬੱਚੇ ਨੇ, ਪਰ ਫਿਰ ਵੀ ਉਹ ਉਸ ਦੇ ਨਾਲ ਹੀ ਰਹਿਣਾ ਚਾਹੁੰਦੀ ਹੈ। ਫਿਲਹਾਲ ਪੁਲਿਸ ਦੇ ਉੱਤੇ ਮਾਮਲਾ ਦਰਜ ਕਰ ਲਿਆ ਗਿਆ ਹੈ। ਪੁਲਿਸ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਰਦੀ ਹੈ, ਉਹ ਤਾਂ ਵੇਖਣਾ ਹੋਵੇਗਾ, ਲੇਕਿਨ ਜਿਸ ਤਰ੍ਹਾਂ ਦੇ ਨਾਲ ਇਹ ਹੰਗਾਮਾ ਦੇਖਣ ਨੂੰ ਮਿਲਿਆ, ਉਸ ਤੋਂ ਬਾਅਦ ਜੋ ਲੜਕੀ ਹੈ, ਜੋ ਪੀੜਿਤਾ ਹੈ, ਉਹ ਆਪਣੇ ਸਹੁਰੇ ਘਰ ਦੇ ਵਿੱਚ ਹੀ ਰਹਿਣਾ ਚਾਹੁੰਦੀ ਹੈ ਔਰ ਉਸ ਦੀ ਸੱਸ ਵੀ ਆਪਣੀ ਨੂੰਹ ਦਾ ਸਾਥ ਦੇ ਰਹੀ ਹੈ, ਪਰ ਉਸ ਦਾ ਜੋ ਬੇਟਾ ਹੈ ਜਾਂ ਉਹ ਪੀੜਿਤ ਮਹਿਲਾ ਦਾ ਜੋ ਪਤੀ ਹੈ, ਉਹ ਸਾਫ਼ ਤੌਰ ਤੇ ਕਹਿ ਰਿਹਾ ਹੈ ਕਿ ਹੁਣ ਉਹ ਆਪਣੀ ਪਤਨੀ ਦੇ ਨਾਲ ਨਹੀਂ ਰਹਿਣਾ ਚਾਹੁੰਦਾ। ਫਿਲਹਾਲ ਕੀ ਕੁਝ ਆਖਦੇ ਨੇ, ਕੀ ਕੁਝ ਪਰਿਵਾਰ ਕਹਿ ਰਿਹਾ, ਉਹ ਤੁਹਾਨੂੰ ਸੁਣਾਉਂਦੇ ਚੱਲਦੇ ਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਨੈਣਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੋਨੀ ਚੌਕ।
ਤੇ ਕੀ ਗੱਲਬਾਤ ਹੋਈ ਅੱਜ?
ਸਰ, ਇਹ ਐਸੀ ਗੱਲਬਾਤ ਹੈ ਕਿ ਇਹਨੇ ਦੂਜੀ ਜਨਾਨੀ ਰੱਖੀ ਹੋਈ ਹੈ, ਸਾਨੂੰ ਪਤਾ ਨਹੀਂ ਸੀਗਾ ਪਹਿਲੇ। ਹੁਣ ਆਪਾਂ ਥਾਣੇ ਰਿਪੋਰਟ ਕਰਾਈ, ਜਦੋਂ ਆਪਾਂ ਪਤਾ ਚੱਲਿਆ ਕਿ ਇਹਨੇ ਦੂਜੀ ਜਨਾਨੀ, ਉਹਦੇ ਪਿੱਛੇ ਮੈਨੂੰ ਮਾਰਦਾ। ਅੱਜ ਇਹਨੇ ਮੇਰੇ ਬੱਚਿਆਂ 'ਚ ਵੀ ਹੱਥ ਚੁੱਕਾ ਹੈ। ਇਹ ਦੇਖ ਲਓ ਤੁਸੀਂ, ਹਜੇ ਸਾਰੇ ਗਲੀ ਨੂੰ ਪਤਾ ਹੈਗਾ, ਤਾਂ ਆਪਾਂ ਇੱਥੇ ਆਏ ਆ। ਔਰ ਇਹ ਉੱਪਰੋਂ ਬਲੈਕਮੇਲ ਕਰਦੀ ਹੈ ਮੇਰੇ ਖਸਮ ਨੂੰ, ਕਹਿੰਦੀ ਹੈ ਕਿ ਕਿਆ ਬੋਲਤੇ, ਮੈਂ ਆਪਣੀ ਨਸ ਕਾਟ ਲੂੰਗੀ। ਬਲੈਕਮੇਲ ਕਰਦੀ ਹੈ ਉਹਨੂੰ, ਰਾਤ ਨੂੰ 1-1 ਵਜੇ ਫੋਨ ਕਰਕੇ ਬੁਲਾਉਂਦੀ ਹੈ ਇਹ ਆਪਣੇ ਘਰੇ।
ਤਿੰਨ ਬੱਚੇ।
ਆ ਤਿੰਨ ਬੱਚੇ ਐ, ਇਹਨੂੰ ਆਪ ਨੂੰ ਸ਼ਰਮ ਨਹੀਂ। ਮੈਂ ਇਹਨੂੰ ਸਾਰੀ ਗੱਲਬਾਤ ਕਹੀ ਹੈਗੀ ਹੈ ਪਹਿਲੇ ਕਿ ਮੇਰੇ ਤਿੰਨ ਬੱਚੇ ਹੈਗੇ ਐ, ਉਹਨੂੰ ਛੱਡ ਦੇ, ਮਗਰ ਇਹ ਕਹਿੰਦੀ ਨਹੀਂ, ਮੈਂ ਉਹਨੂੰ ਛੱਡਣਾ ਨਹੀਂ। ਬਲੈਕਮੇਲ ਕਰਦੀ ਹੈ ਉਹਨੂੰ, ਨਸ ਕੱਟ ਕੱਟ ਕੇ ਫੋਟੋਆਂ ਭੇਜਦੀ ਹੈ ਆਪਣੀ।
ਤੁਹਾਡਾ ਪਤੀ ਕਿਹਦੇ ਘਰ ਆਇਆ ਸੀ ਹੁਣ?
ਅਜੇ ਇਹਦੇ ਆਏ ਸੀਗਾ ਆਪਣੀ ਰਖੈਲ ਦੇ ਘਰ, ਗੁਰਪ੍ਰੀਤ ਕੌਰ ਨਾਮ ਹੈਗਾ ਜੀ ਇਹਦਾ। ਇਹਦੀ ਮਾਂ ਨੇ ਇੱਥੇ ਛੱਡਿਆ ਪਿਆ ਇਹਨਾਂ ਨੂੰ ਲੋਕਾਂ ਦੇ ਘਰ ਖਾਣ ਨੂੰ। ਇਹਦਾ ਭਰਾ ਭਰਜਾਈ ਸਭ ਐਸੇ ਹੈਗੇ। ਆਪਾਂ ਸਾਰੇ ਟੱਬਰ ਦੀ ਡਿਟੇਲ ਰੱਖੀ ਹੋਈ ਹੈ, ਇਹ ਸਾਰਾ ਟੱਬਰ ਹੀ ਇਹੋ ਜਿਹਾ ਹੈਗਾ।
ਤਾਂ ਤੁਹਾਡਾ ਪਤੀ ਤੁਹਾਡੀ ਗੱਲ ਨਹੀਂ ਮੰਨਦਾ ਜੀ?
ਨਹੀਂ ਮੰਨਦਾ ਬਿਲਕੁਲ। ਇਹ ਬਲੈਕਮੇਲ ਕਰਦੀ ਹੈ ਨਾ, ਪਤੀ ਕਿੱਥੋਂ ਮੰਨੇ? ਪਤੀ ਤਾਂ ਤਾਂ ਹੀ ਮੰਨੇਗਾ, ਬਲੈਕਮੇਲ ਕਰਨਾ ਛੋੜ ਦੇਵੇ। ਇਹ ਮੇਰੇ ਪਤੀ ਨੂੰ ਬਲੈਕਮੇਲ ਕਰਦੀ ਹੈ ਕਿ ਮੈਂ ਮਰ ਜਾਊਂਗੀ। ਉਹਨੂੰ ਬੁਲਾਉਂਦੀ ਹੈ ਰਾਤਾਂ ਨੂੰ ਫੋਨ ਕਰ ਕਰਕੇ, ਮੈਂ ਡਿੱਗ ਪਈ, ਮੈਂ ਫਲਾਣਾ ਕਰ ਗਈ। ਉਹ ਕਿਵੇਂ ਛੱਡ ਦੇਵੇ? ਤਿੰਨ ਤਿੰਨ ਬੱਚਿਆਂ ਨੂੰ, ਆਪ ਨੂੰ ਸਮਝ ਚਾਹੀਏ, ਮੇਰਾ ਘਰ ਖਰਾਬ ਕਰਦੀ ਪਈ ਹੈ ਇਹ।
ਤਾਂ ਤੇ ਤੁਹਾਡਾ ਘਰ ਵਾਲਾ ਇਹਨਾਂ ਦੇ ਘਰ ਆਇਆ ਸੀ ਜੀ?
ਹਾਂਜੀ, ਹੁਣੇ ਆਇਆ ਸੀਗਾ, ਉਹਦਾ ਸਪੋਰਟ ਕਰਨ ਆਏ ਸੀ ਆਪਣੇ ਬੱਚਿਆਂ ਨੂੰ ਮਾਰਨ ਪਿੱਛੇ। ਆ ਤੁਸੀਂ ਮੁਹੱਲੇ ਮੈਂ ਆ ਕੇ ਪੁੱਛ ਲਓ, ਇਹ ਸਾਰਿਆਂ ਨੂੰ ਕਹਿੰਦਾ ਹੈ, ਸਭ ਦੇ ਸਾਹਮਣੇ ਇਹਨੇ ਕਿਹਾ ਮੈਨੂੰ, ਅਗਰ ਮੇਰੇ ਬੱਚੇ ਔਰ ਮੇਰਾ ਨੂੰ ਕੁਝ ਹੋ ਜਾਂਦਾ ਨਾ, ਇਹਨੂੰ ਔਰ ਇਸ ਕੀ ਹੈ ਰਖੈਲ ਨੂੰ, ਗੁਰਪ੍ਰੀਤ ਕੌਰ ਨੂੰ, ਇਹਨੂੰ ਅੰਦਰ ਕਰ ਦੇਣਾ ਦੋਨੋਂ, ਅਗਰ ਮੇਰੇ ਬੱਚਿਆਂ ਨੇ ਔਰ ਮੇਰੀ ਔਰ ਮੇਰੀ ਮਾਂ ਨੂੰ ਕੁਝ ਹੋ ਜਾਵੇ ਤਾਂ ਇਹਨੂੰ ਸਾਰਿਆਂ ਨੂੰ ਟੱਬਰ ਨੂੰ ਅੰਦਰ ਕਰ ਦੇਣਾ। ਇਹਦਾ ਸਾਰਿਆਂ ਦੇ ਟੱਬਰ ਦਾ ਆਪਾਂ ਕਿਹਾ ਹੁਆ ਹੈ ਕਿ ਇਹਨੂੰ ਜਨਾਨੀ ਸੰਭਾਲੋ ਆਪਣੀ।
ਕਿੰਨੇ ਕਿੰਨੇ ਸਮੇਂ ਤੋਂ ਤੁਹਾਡੇ ਘਰ ਵਾਲੇ ਦਾ ਅਫੇਅਰ ਚੱਲਦਾ ਪਿਆ ਜੀ ਇਹਨਾਂ ਦਾ?
ਐਸ ਜੀ ਸਾਨੂੰ ਤਾਂ ਹੁਣ ਪਤਾ ਚੱਲਿਆ, 8 ਮਹੀਨੇ ਹੋ ਗਏ ਹੈ।
ਅੱਛਾ ਜੀ।
ਘਰ ਹੁਣ ਪਤਾ ਚੱਲਿਆ ਹੈ, 8 ਮਹੀਨੇ ਹੋ ਗਏ ਹੈ।
ਜਿਮ ਤੇ ਜਾਂਦਾ।
ਜਿਮ ਤੇ ਜਾਂਦਾ ਸੀ, ਉੱਥੋਂ ਪਟਾਈ ਹੈ ਇਹਨੇ। ਉਹ ਤਾਂ ਹੈਗੀ ਐ ਇਹੋ ਜੀ।
ਮੇਰਾ ਰੇਨੂ ਬਾਲਾ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਤੁਹਾਡੇ ਬੇਟੇ ਨਾਲ?
ਨਹੀਂ, ਮੇਰਾ ਮੁੰਡੇ ਨੇ ਹੋਰ ਕੋਈ ਰੱਖੀ ਹੋਈ ਹੈ ਜੀ ਆਪਣੇ ਬੱਚਿਆਂ ਨੂੰ, ਤਿੰਨਾਂ ਨੂੰ, ਤਿੰਨ ਬੱਚੇ ਆ ਤੇ ਦੋ ਕੁੜੀਆਂ ਇੱਕ ਮੁੰਡਾ। 2.5 ਸਾਲ ਦੀ ਛੋਟੀ ਕੁੜੀ ਆ, 8 ਸਾਲ ਦੀ ਵੱਡੀ ਕੁੜੀ ਆ ਤੇ 3.5 ਸਾਲ ਦਾ ਮੁੰਡਾ। ਅੱਜ ਇਹਨੇ ਮੁੰਡੇ ਨੂੰ, ਇਹਨੇ ਸਾਨੂੰ ਆ ਘਰ ਪਹਿਲਾਂ ਬੋਲਿਆ, ਇਹ ਸਾਨੂੰ ਪਹਿਲਾਂ ਮੈਂ ਬੋਲਦਾ ਰਿਹਾ, ਮੇਰੇ ਨਾਲ ਬਰਾਬਰ ਬਹਿਸਦਾ ਰਿਹਾ। ਇਹ ਕਹਿੰਦਾ ਤੂੰ ਮੇਰੀ ਮਾਂ ਨਹੀਂ ਹੈਗੀ, ਕਹਿੰਦਾ ਤੂੰ ਮੇਰੀ ਮਾਂ ਲੁਧਿਆਣਾ ਦੇ ਇਹੋ ਜਿਹੀ ਆਈ ਹੋਈ ਹੈ, ਮੈਨੂੰ ਇਸ ਤਰ੍ਹਾਂ ਬੋਲਿਆ ਇਹ। ਤੇ ਫਿਰ ਇਹ ਮੁੰਡੇ ਤੇ ਹੱਥ ਚੁੱਕਿਆ ਇਹਨੇ। ਅਸੀਂ ਕਿਹਾ ਅਸੀਂ ਮਰ ਜਾਂਦੇ ਹਾਂ, ਅਸੀਂ ਸਿਆਪਾ ਮੁਕਾਉਂਦੇ ਹਾਂ। ਅਸੀਂ ਗਲੀ ਵਿੱਚ ਆਏ ਨੇ, ਮੁੰਡੇ ਦੇ ਕੱਢ ਚਪੇੜ ਮਾਰੀ, ਮੁੰਡੇ ਦਾ ਖੂਨ ਹੀ ਖੂਨ ਹੋ ਗਿਆ ਮੂੰਹ ਵਿੱਚ, ਸਾਰੀ ਗਲੀ ਵਿੱਚ, ਸਾਰੀ ਗਲੀ ਵਿੱਚ।
ਸਾਰਿਆਂ ਸਾਹਮਣੇ ਕਹਿੰਦਾ ਇਹ ਸਾਨੂੰ ਕਿ ਮਰ ਜਾਓ ਤੁਸੀਂ।
ਤੇ ਦੂਜੇ ਬੱਚੇ ਨੂੰ ਵੀ ਫੜਨ ਲੱਗਿਆ ਸੀ, ਉਹ ਗਲੀ ਵਾਲਿਆਂ ਨੇ ਬਚਾਇਆ ਜੀ ਅੱਜ ਇਹਨੇ।
ਹਾਂ, ਅਜੇ ਗਲੀ ਵਾਲੇ ਸਾਰੇ
ਤੇ ਹੁਣ ਇੱਥੇ ਅਸੀਂ ਇੱਥੇ ਆਏ ਆ ਤੇ ਇੱਥੇ ਫਟਾਫਟ ਇਹ ਉਹਨੂੰ ਬਚਾਉਣ ਵਾਸਤੇ ਰਖੈਲ ਨੂੰ ਆਪਣੀ ਨੂੰ, ਭੈਂਗੀ ਨੂੰ, ਤੇ ਉਹਨੂੰ ਉਹਦੇ ਪਿੱਛੇ ਆਇਆ ਵਾ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਵੀ ਦਿੱਤੀ ਗਈ ਥਾਣੇ?
ਹਾਂਜੀ, ਦਿੱਤੀ ਹੋਈ ਹੈ, ਸੀ ਡਿਵੀਜ਼ਨ 'ਚ ਆਪਾਂ ਦਿੱਤੀ ਹੋਈ ਹੈ।
ਹਾਂ, ਦਿੱਤੀ ਸੀ ਜੀ, ਸੀ ਡਿਵੀਜ਼ਨ ਚ ਦਿੱਤੀ ਸੀ।
ਅੱਛਾ।
ਉੱਥੇ ਆਪਾਂ ਲਿਖਵਾਇਆ ਹੋਇਆ ਸਾਰਾ ਕੁਝ ਕਿ ਇਹਨੇ ਦੂਜੀ ਜਨਾਨੀ ਰੱਖੀ ਹੋਈ ਹੈ।
ਕੀ? ਹਾਂ।
ਨਾਲ ਇਹਨੇ ਉੱਥੇ ਫੋਨ ਕਰਾਦਾ, ਇਹ ਉੱਥੇ ਆਏ ਨਹੀਂ। ਆਪਾਂ ਸਾਰਾ ਕੁਝ ਉੱਥੇ ਲਿਖਵਾਇਆ ਹੁਆ ਹੈ ਕਿ ਸਾਡਾ ਕਿ 14 ਫਰਵਰੀ ਦੀ ਡੇਟ ਹੈਗੀ ਹੈ, ਉੱਥੇ ਆਪਾਂ ਕੰਪਲੇਂਟ ਦਿੱਤੀ ਹੋਈ ਹੈ, ਸਾਰਾ ਕੁਝ ਲਿਖਾਇਆ ਹੁਆ ਹੈ।
ਅੱਛਾ ਜੀ। ਤਾਂ ਪੁਲਿਸ ਦੇ ਵੱਲੋਂ ਕੀ ਕੀਤਾ ਗਿਆ?
ਪੁਲਿਸ ਦੇ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ, ਨਾ ਉਹਨਾਂ ਨੇ ਇਹਨਾਂ ਨੂੰ ਸੱਦਿਆ।
ਉਹ ਕਹਿੰਦੇ ਕਮਿਸ਼ਨਰ ਦੇ ਜਾਓ।
ਇਹਨੇ ਪੈਸੇ ਚੜਾਤੇ, ਉਹ ਕਹਿੰਦੇ ਕਮਿਸ਼ਨਰ ਤੇ ਜਾਓ। ਪੁਲਿਸ ਨੇ ਕੁਝ ਨਹੀਂ ਕਰਿਆ, ਇਹਨੇ ਪੈਸੇ ਚੜਾਤੇ, ਨਾਲ ਇਹਨੇ ਫੋਨ ਕਰਾਇਆ ਹੈ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੌਰਵ ਗੁਪਤਾ ਜੀ। ਕੋਈ
ਤੇ ਕੀ ਗੱਲ ਹੋਈ ਹੈ ਤੁਹਾਡੀ ਵਾਈਫ ਦੇ ਵੱਲੋਂ ਤੁਹਾਡੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ ਤੁਹਾਡੇ ਸਾਹਮਣੇ ਹੀ?
ਚੱਕਰ ਹੈ ਕਿ ਮੇਰੀ ਵਾਈਫ ਦੀ ਜ਼ਬਾਨ ਬਹੁਤ ਗੰਦੀ ਹੈ ਜੀ।
ਹਾਂ।
ਇਹ ਮੇਰੇ ਪਰਿਵਾਰਿਕ ਮੈਂਬਰ ਨਾਲ ਨਹੀਂ ਇਹਦੀ ਬਣੀ, ਕਿਸੇ ਰਿਸ਼ਤੇਦਾਰ ਨਾਲ ਨਹੀਂ ਬਣੀ। ਬਾਕੀ ਰਹੀ ਗੱਲ ਮੇਰੀ ਸਹੇਲੀ ਦੀ, ਕਹਿੰਦੀ ਇਹਨੂੰ ਬਲੈਕਮੇਲ ਕਰਦੀ ਹੈ। ਕੋਈ ਬਲੈਕਮੇਲ ਨਹੀਂ ਕਰਦੀ, ਇਹਨਾਂ ਕੋਲ ਪ੍ਰੂਫ ਹੈਗਾ ਤੇ ਮੈਨੂੰ ਵਿਖਾਣ। ਤੇ ਰਹੀ ਗੱਲ ਦੂਜੀ, ਮੇਰੀ ਮਾਂ ਨੂੰ ਵੀ ਪਤਾ ਸੀ ਮੇਰਾ ਅਫੇਅਰ ਆ, ਮੇਰੀ ਭੈਣ ਨੂੰ ਵੀ ਪਤਾ ਸੀ ਮੇਰਾ ਅਫੇਅਰ ਆ। ਮੇਰੀ ਭੈਣ ਮੈਨੂੰ ਕਹਿੰਦੀ ਰਹੀ ਹੈ ਕਿ ਇਹਨਾਂ ਪੇਪਰਾਂ ਤੋਂ ਬਾਅਦ ਆਪੇ ਚੱਲ ਜੇਗੀ, ਬੱਚੇ ਸਾਂਭ ਲਏਗੀ, ਤੇ ਸਾਰਾ ਰੋਲੇ ਹੀ ਹੁਣ ਸਾਰੇ ਮੇਰੇ ਖਿਲਾਫ ਹੋ ਗਏ ਨੇ। ਬਾਕੀ ਇਹੋ ਜਿਹੀ ਕੋਈ ਗੱਲ ਨਹੀਂ। ਬਾਕੀ ਮੈਂ ਜਨਾਨੀ ਨਾਲ ਨਹੀਂ ਹੁਣ ਰਹਿਣਾ, ਕਿਉਂਕਿ ਮੈਂ ਦੁਨੀਆ 'ਚ ਰਵਾਂ ਨਾ ਰਵਾਂ ਮੇਰਾ ਆਪਣਾ ਨਹੀਂ ਪਤਾ। ਬਾਕੀ ਮੈਂ ਜਿੰਨੇ ਮੇਰੇ ਸਾਹ ਚੱਲਦੇ, ਮੈਂ ਇਸ ਜਨਾਨੀ ਨਾਲ ਨਹੀਂ ਰਹਿ ਸਕਦਾ ਹੁਣ।
ਕਾਰਨ ਕੀ ਹੈ ਜੀ?
ਕਾਰਨ ਕੀ ਹੈ ਕਿ ਮੇਰੇ ਮਨੋਂ ਲੱਥ ਗਈ ਹੈ। ਜਿੱਦਾਂ ਤੇਰੀ ਆਵਾਜ਼ ਆ, ਪਹਿਲੇ ਸਾਰੇ ਪਰਿਵਾਰਿਕ ਮੈਂਬਰਾਂ ਦੇ ਮਨੋਂ ਲੱਥੀ, ਹੁਣ ਮੇਰੇ ਵੀ ਮਨੋਂ ਲੱਥ ਚੁੱਕੀ ਹੈ। ਹੁਣ ਆਹ ਜੀਵੇ, ਜੇ ਕੱਲ ਨੂੰ ਕੁਛ ਕਰਦੀ ਹੈ ਤਾਂ ਉਹਦਾ ਮੇਰੇ ਤੇ ਬਲੇਮ ਨਾ ਆਵੇ, ਕਿਉਂਕਿ ਮੈਂ ਨਹੀਂ ਇਹਨੂੰ ਕਹਿ ਰਿਹਾ ਮਰੇ। ਬਾਕੀ ਇਹਨੇ ਕਿਹਾ ਮਾਰਨ ਦੀ, ਮੈਨੂੰ ਰੋਜ਼ ਕੁੱਟਦਾ ਮਾਰਦਾ ਵੀ ਉਹ ਵੀ ਪ੍ਰੂਫ ਲਿਆ ਕੇ ਵਿਖਾ ਸਕਦੇ।
ਹਾਂ ਹਾਂ।
ਇਹਦੀ ਜੁੱਤੀ 'ਚ ਮੈਂ ਪਾਣੀ ਪੀ ਲਾਂਗਾ ਜੇ ਪ੍ਰੂਫ ਦੇ ਦੇਗੇ ਇਹਨੂੰ, ਮੈਂ ਰੋਜ਼ ਕੁੱਟਦਾ ਮਾਰਦਾ।
ਪਰ ਤੁਹਾਡੇ ਮਦਰ ਵੱਲੋਂ ਵੀ ਤੁਹਾਡੇ ਤੇ ਇਲਜ਼ਾਮ ਲਗਾਏ ਜਾ।
ਮਦਰ ਮੇਰੀ ਇਦਾਂ ਹੀ ਇਹ ਡਰਾਮੇ ਕਰਦੀ ਹੈ ਜੀ ਸ਼ੁਰੂ ਤੋਂ। ਮਦਰ ਮੇਰੀ ਨੂੰ ਸਾਰਾ ਪਹਿਲੇ ਦਾ ਪਤਾ ਸੀ ਜੀ। ਹੁਣ ਇਹ ਡਰਾਮੇਬਾਜ਼ ਸ਼ੁਰੂ ਤੋਂ।
ਆਪਣੇ ਨਾਲ ਸਵਾ ਦੇ ਕਹਿੰਦਾ ਆਪਣੀਆਂ ਕੁੜੀਆਂ।
ਮਦਰ ਮੇਰੀ ਦੀ ਸ਼ੁਰੂ ਤੋਂ ਡਰਾਮੇ,
ਹਾਂਜੀ,
ਅੱਜ ਕਹਿੰਦਾ ਆਪਣੀ ਕੁੜੀਆਂ ਵੀ ਮੇਰੇ ਨਾਲ ਸਵਾ ਦੇ।
ਮਦਰ ਮੇਰੀ ਦੀ
ਕੀ ਹੈ ਵਾ?
ਕਹਿੰਦਾ ਮੇਰੀ ਕੁੜੀਆਂ, ਆਪਣੀਆਂ ਕੁੜੀਆਂ ਮੇਰੇ ਨਾਲ ਸਵਾ ਦੇ ਕਹਿੰਦਾ।
ਮਦਰ ਮੈਨੂੰ ਕਹਿੰਦੀ ਹਰ 6 ਮਹੀਨਿਆਂ ਬਾਅਦ
ਅੱਛਾ ਜੀ।
ਇਹ ਕਹਿੰਦਾ
ਬਦਲਦਾ। ਮਦਰ ਮੇਰੀ ਦੀ ਡਰਾਮੇਬਾਜ਼ੀ ਕਰਨ ਦੀ ਆਦਤ ਹੈ ਜੀ ਸ਼ੁਰੂ ਤੋਂ, ਕਿਉਂਕਿ ਇਹ ਸ਼ੁਰੂ ਤੋਂ 5-6 ਸਾਲਾਂ ਤੋਂ ਇੱਦਾਂ ਕਰਦੀ ਰਹੀ।
ਹਾਂ, ਇਹਨੇ ਕਿਹਾ ਮੈਨੂੰ ਅੱਜ ਮੈਂ ਇਸੇ ਜਾਣ ਕੇ ਕਰ
ਮੈਂ ਕਿਹਾ ਨਹੀਂ, ਗੱਲ ਤੇ ਪਹਿਲੇ ਪੂਰੀ ਸੁਣੋ ਨਾ, ਕਿਉਂ ਕਿਹਾ ਸੀ।
ਆਹੋ।
ਮੈਨੂੰ ਕਹਿੰਦੀ ਹਰ 6 ਮਹੀਨਿਆਂ ਬਾਅਦ ਉਹ ਨਵੀਂ ਜਨਾਨੀ ਨਾਲ ਰੱਖਦਾ ਰਹਿੰਦਾ ਵਾ। ਦੱਸੋ, ਆ ਗੱਲ ਕਰਨ ਵਾਲੀ ਆ ਕੋਈ ਮੁੰਡੇ ਨਾਲ?
ਮੈਂ ਕਿਹਾ ਕੁੜੀ ਰੱਖਦੀ ਆ, ਮੈਂ ਕਿਹਾ ਕੁੜੀ ਰੱਖਦੀ 6 ਮਹੀਨਿਆਂ ਬਾਅਦ।
ਆਹੋ ਦੱਸੋ।
ਆਹੋ,
ਕਹਿੰਦੀ ਉਹ ਕੁੜੀ 6 ਮਹੀਨਿਆਂ ਨੂੰ ਨਵਾਂ ਮੁੰਡਾ ਰੱਖਦੀ ਆ।
ਮੁੰਡਾ ਉਹਦੀ ਗੱਲ ਕੀਤੀ ਹੋਈ ਨਾ, ਉਹਦੀ ਗੱਲ ਕੀਤੀ।
ਹਾਂਜੀ, ਉਹਦੀ ਗੱਲ ਕੱਲ ਨੂੰ ਕੋਈ ਕੁੜੀ ਦੀ ਗੱਲ ਕਿਸੇ ਨਾਲ ਕਰ ਸਕਦਾ ਕਿ ਨਹੀਂ?
ਇਹਨੇ ਆਪਣੀ ਭੈਣਾਂ ਨੂੰ ਕਹਿੰਦਾ ਵੀ ਮੇਰੇ ਨਾਲ ਥੱਲੇ ਲੰਮੇ ਪਾ।
ਇਹ ਚੈਪਟਰ ਹੈਗਾ ਜੀ ਭਾਈ ਸਾਰਾ।
ਇਹ ਜਿਹਾ ਉਹ ਹੋ ਗਿਆ ਵਾ।
ਆ ਤੁਸੀਂ ਹੁਣ ਇਹਨਾਂ ਨਾਲ ਰਹਿਣਾ ਕਿ ਕਿਹਨਾਂ ਨਾਲ ਰਹਿਣਾ?
ਮੈਂ ਉਹਦੇ ਨਾਲ ਹੀ ਰਹਿਣਾ, ਮੈਂ ਆਪਣੇ ਪਰਿਵਾਰਕ ਮੈਂਬਰ ਨਾਲ ਨਹੀਂ ਰਹਿਣਾ।
ਨਹੀਂ ਤਾਂ ਬੱਚਿਆਂ ਦਾ ਕੱਖ
ਤੇ ਬੱਚਿਆਂ ਦਾ ਬੱਚੇ ਕੋਰਟ 'ਚ ਕੇਸ ਕਰਨ ਨਾ, ਕੋਰਟ ਜੋ ਫੈਸਲਾ ਕਰੇਗੀ ਮੈਨੂੰ ਮਨਜ਼ੂਰ ਹੈ। ਮੈਂ ਕਿਸੇ ਚੀਜ਼ ਤੋਂ ਭੱਜਦਾ ਥੋੜੀ ਪਿਆ ਜੇ। ਨਾ ਮੈਂ ਪਹਿਲੇ ਭੱਜਿਆ, ਨਾ ਮੈਂ ਹੁਣ ਭੱਜਿਆ, ਨਾ ਮੈਂ ਕੱਲ ਭੱਜਣਾ। ਬਾਕੀ ਮੇਰੀ ਵਾਈਫ ਦੀ ਜ਼ਬਾਨ ਸਾਰੀ ਦੁਨੀਆ ਨੂੰ ਪਤਾ, ਮੇਰੇ ਮਹੱਲੇ 'ਚ ਵੀ ਪਤਾ ਕਰ ਸਕਦੇ ਜੇ।
ਪਤਾ ਕਰ ਲਓ ਮਹੱਲੇ 'ਚ।
ਹੁਣ ਭਾਵੇਂ ਮਹੱਲਾ ਇਹਨਾਂ ਦੇ ਨਾਲ ਤੁਰਿਆ, ਬਾਕੀ ਸਾਰਿਆਂ ਨੂੰ ਪਤਾ ਕਿਹਦੇ ਨਾਲ ਉਹਦੀ ਬਣੀ ਤੇ ਕਿਹਦੇ ਨਾਲ ਨਹੀਂ ਬਣੀ। ਹਾਂਜੀ, ਆਹੋ
ਮੈਂ ਕਿਹਾ ਤਾਈ ਵੀ ਆਈ ਆ, ਸਾਰੇ ਦੇ ਨਾਲ
ਤਾਂ ਤੁਸੀਂ ਆਪਣੇ ਘਰ
ਅੱਜ ਹੀ
ਹੀ ਆਏ ਆ।
ਨਹੀਂ ਜਾਓਗੇ?
ਆਈ ਨਾ, ਤਦੇ ਤਾਈ ਦੂਰ ਖੜੀ ਆ, ਤਦੇ ਤਾਈ ਦੂਰ ਖੜੀ।
ਆਹੋ ਆਹੋ, ਆਹ ਤਾਈ ਵੀ ਆਈ ਹੋਈ ਆ।
ਤੁਸੀਂ ਆਪਣੇ ਘਰ ਨਹੀਂ ਜਾਓਗੇ ਹੁਣ?
ਨਹੀਂ, ਘਰ ਜਾਵਾਂਗਾ ਮਹਾਰਾਜ, ਮੇਰਾ ਘਰ ਆ
ਤਾਈ ਦੂਰ ਖੜੀ ਆ ਤੇਰੇ ਨਾਲ ਆ ਨਾ ਤਾਈ।
ਅੱਛਾ ਜੀ।
ਆਪਣਾ, ਘਰ ਜਾਊਂਗਾ ਮੈਂ, ਆਪਣਾ ਕਾਰੋਬਾਰ ਕਰੂੰਗਾ। ਬਾਕੀ ਮੇਰੇ ਕੋਲ ਐਕਸਪੈਕਟੇਸ਼ਨ ਨਾ ਰੱਖਣ, ਜਦੋਂ ਤੱਕ ਆ ਕੋਰਟ 'ਚ ਕੇਸ ਨਹੀਂ ਕਰਦੇ, ਮੇਰੇ ਕੋਲ ਐਕਸਪੈਕਟੇਸ਼ਨ ਨਾ ਰੱਖਣ ਕਿ ਮੈਂ ਇਹਨਾਂ ਦਾ ਕੁਝ ਕਰਾਂਗਾ।
ਹਾਂ, ਕੁਝ ਨਹੀਂ ਕਰਨਾ ਜੀ।
ਕੁਛ ਵੀ ਨਹੀਂ ਕਰਨਾ, ਕਿਉਂਕਿ ਮੈਂ ਕੰਮ ਹੀ ਨਹੀਂ ਕਰਨਾ ਸਵੇਰ ਤੋਂ। ਮੈਂ ਨਿਠੱਲਾ, ਭਾਵੇਂ ਮੈਨੂੰ ਅੰਦਰ ਸੁੱਟ ਦੇਣ, ਭਾਵੇਂ ਸਜ਼ਾ ਕਰਾ ਦੇਣ, ਮੈਨੂੰ ਅੰਦਰ ਜਾਣਾ ਮਨਜ਼ੂਰ ਆ।
ਅੱਛਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਮਹਾਰਾਜ, ਜਦੋਂ ਪੱਤਾ ਹੀ ਕੱਢਤਾ ਫਿਰ ਜ਼ਬਾਨ
ਪਰ ਆਪਣੀ ਘਰਵਾਲੀ ਨਾਲ ਨਹੀਂ ਰਹਿਣਾ?
ਜਦੋਂ ਬੱਚਿਆਂ ਨੇ ਮਾਰਦਾ ਤਾਂ ਇਹਨੇ ਕੀ ਰਹਿਣਾ, ਬੱਚਿਆਂ ਨੂੰ ਰੱਖਣਾ ਨੇ।
ਕਦੀ। ਹਾਂਜੀ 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 ਹਾਂਜੀ, ਬੱਚੇ ਨੂੰ ਵੀ ਤਾਂ ਮਾਰਿਆ ਸੀ, ਸੁਸਾਈਡ ਕਰਨ ਚੱਲੇ ਸੀ ਤੇ ਬੱਚਾ ਕਹਿੰਦਾ ਪਿਆ ਸੀ ਕਿ ਮੈਂ ਨਹੀਂ ਜਾਣਾ, ਮੈਂ ਉਹਨੂੰ ਖਿੱਚਿਆ ਸੀ ਤੇ ਉਹਦੇ ਥੱਪੜ ਲੱਗ ਗਿਆ ਮੂੰਹ ਤੇ।
ਬੱਚਿਆਂ ਨੇ ਮੁੰਡਿਆਂ ਨੇ ਆਹ ਦੇਖੋ ਕੁਛ ਚਪੇੜ ਮਾਰੀ ਇਹਨੇ ਮੁੰਡੇ ਦੇ। ਥੱਪੜ ਨਹੀਂ ਲੱਗਾ, ਜਾਣ ਕੇ ਮਾਰਿਆ ਮਹੱਲੇ 'ਚ।
ਜੇ ਮਾਰਿਆ ਹੁੰਦਾ, ਇੱਕ ਦੀ ਜਗ੍ਹਾ ਬੰਦਾ 4-5 ਚਪੇੜਾਂ ਮਾਰ ਸਕਦਾ।
ਸਕੂਲ ਚ ਗਿਆ, ਕਹਿੰਦੇ ਜਿੰਨੇ ਲਾ ਕੇ ਛਡਾਇਆ, ਮੈਨੂੰ ਦੱਸੋ ਇਹਨੂੰ।
ਤਾਂ ਤੁਹਾਡੀ ਸਹੇਲੀ ਤੁਹਾਡੇ ਨਾਲ ਠੀਕ ਹੈ ਜੀ ਰਹਿਣ ਨੂੰ?
ਹਾਂਜੀ, ਮੈਨੂੰ ਨਹੀਂ ਪਤਾ ਜੀ ਇਹ ਗੱਲ ਦਾ।
ਤੁਹਾਡੀ ਸਹੇਲੀ ਤੁਹਾਡੇ ਨਾਲ ਠੀਕ? ਅੱਛਾ ਜੀ।
ਹਾਂਜੀ ਹਾਂਜੀ,
ਪਰ ਉਹ ਕਹਿੰਦੇ ਕਿ ਤੁਸੀਂ ਫਿਰ ਇੱਥੇ ਰਹਿ ਰਹੇ ਹੋ ਉਹਨਾਂ ਨਾਲ।
ਇੱਥੇ ਰਹਿ ਰਹੇ, ਪੁੱਛੋ ਸਾਰੇ ਮਹੱਲੇ ਨੂੰ, ਰਾਤੀ ਮੈਂ ਘਰ ਨਹੀਂ ਆਉਂਦਾ, ਮੇਰੇ ਮਹੱਲੇ ਪੁੱਛ ਲਓ।
ਆ ਥੋੜੇ ਚਿਰ ਹੀ ਹੋਇਆ ਇਹਨੂੰ ਆਉਂਦੇ ਨੂੰ ਘਰ ਜੀ, ਆ ਕੇ ਥੱਲੇ ਕਮਰੇ 'ਚ ਇਕੱਲਾ ਸੋ ਜਾਂਦਾ ਵਾ।
ਆਹੋ ਹਾਂ, ਮਹੱਲੇ ਨੂੰ ਪੁੱਛ ਲਓ ਜੀ, ਮਹੱਲੇ ਨੂੰ ਪੁੱਛ ਲਓ। ਇਹ ਵੀਡੀਓ ਬਣਾ ਰਹੀ ਨਾ, ਹਰਿਦੁਆਰ ਜਾਣੀ ਹੈ ਵੀਡੀਓ।
11-11 ਵਜੇ ਆਉਂਦਾ।
ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਇਹ ਹਰਿਦੁਆਰੀ, ਹਾਂਜੀ ਹਾਂਜੀ, ਹਰਿਦੁਆਰੀ ਨਸਲ ਹੈ ਨਾ, ਤੁਹਾਨੂੰ ਪਤਾ ਹੀ ਹੈ।
ਇਹ ਗੁਰਦਾਸਪੁਰ ਵੀ ਜਾਵੇ ਜੀ, ਇਹ ਜਿਹੜੀ ਹੈਗੀ ਨਾ ਗੁਰਦਾਸਪੁਰ ਜ਼ਰੂਰ ਜਾਵੇ।
ਓਕੇ।
ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ ਹੋ, ਕੀ ਗੱਲਬਾਤ ਹੋਈ ਹੈ ਜੀ ਅੱਜ ਤੁਹਾਡੇ ਨਾਲ ਜਿਹੜੇ ਨੌਜਵਾਨ ਖੜਾ ਹੈ, ਇਸਦੀ ਪਤਨੀ ਵੀ ਤੁਹਾਡੇ ਘਰ ਦੇ ਬਾਹਰ ਪਹੁੰਚੀ ਹੈ ਜੀ?
ਭਾਜੀ, ਮੇਰੀ ਕੋਈ ਗਲਤੀ ਨਹੀਂ। ਇਹਨਾਂ ਨੇ ਮੈਨੂੰ ਪਹਿਲਾਂ ਨਹੀਂ ਦੱਸਿਆ ਕਿ ਮੈਂ ਮੈਰਿਡ ਹਾਂ, ਠੀਕ ਹੈ। ਇਹਨਾਂ ਦੱਸਿਆ ਸੀ ਮੈਂ ਅਨਮੈਰਿਡ ਹੈਗਾ ਆ।
ਅੱਛਾ ਜੀ।
ਠੀਕ ਆ, ਹੁਣ ਮੇਰੀ ਜਿਹੜੀ ਵਾਈਫ ਨੇ ਆ ਕੇ ਅੱਜ ਹੰਗਾਮਾ ਕੀਤਾ ਕਿ ਮੇਰਾ ਹਸਬੈਂਡ ਨੂੰ ਇੱਦਾਂ ਕਰ ਰਹੀ, ਇੱਦਾਂ ਕਰ ਰਹੀ। ਮੈਨੂੰ ਇੱਦਾਂ ਦਾ ਕੁਛ ਪਤਾ ਨਹੀਂ ਪਹਿਲਾਂ, ਠੀਕ ਹੈ। ਤੇ ਨਾ ਮੈਨੂੰ ਕੋਈ ਬਲੈਕਮੇਲ ਕਰ ਰਹੀ ਹੈ। ਪਿਆਰ ਕਰਦੇ ਸੀ ਇੱਕ ਦੂਜੇ ਨੂੰ। ਇਹ ਕਹਿੰਦਾ ਸੀ ਕਿ ਮੈਂ ਪਿਆਰ ਕਰਦਾ ਤੇ ਉਹਨੇ ਮੈਨੂੰ ਪਿਆਰ ਕਰਦੇ ਸੀਗੇ।
ਅੱਛਾ ਜੀ।
ਇੱਦਾਂ ਦਾ ਕੁਛ ਨਹੀਂ ਹੈਗਾ। ਅਸੀਂ ਕੋਈ ਵੀ ਇੱਦਾਂ ਦਾ ਕੁਛ ਨਹੀਂ ਕੀਤਾ ਹੋਇਆ ਕਿ ਜਿਹੜਾ ਸਾਡੇ ਤੇ ਇਲਜ਼ਾਮ ਲਾਵੇ ਉਹ।
ਪਰ ਉਹਦੀ ਵਾਈਫ ਵੱਲੋਂ ਕਿਹਾ,
ਤੇ ਤੁਹਾਡੇ ਸਾਹਮਣੇ ਬੈਠਾ ਹੈ, ਤੁਹਾਨੂੰ ਪੁੱਛ ਸਕਦੇ ਕਿ ਮੈਂ ਤਾਂ ਕਦੀ ਕੋਈ ਇਲਜ਼ਾਮ ਲਾਇਆ ਹੋਵੇ ਜਾਂ ਕੁਛ।
ਕੋਈ ਕਿਸੇ ਤਰ੍ਹਾਂ ਦਾ ਬਲੈਕਮੇਲ ਨਹੀਂ ਹੈਗਾ ਮੇਰਾ, ਸਿਰਫ ਫਰਜ਼ੀ ਦੇ ਤਹਿਤ ਇਹਨਾਂ ਨੇ ਸਾਰੇ ਜਿਹੜੇ ਇਕੱਠੇ ਕਰਕੇ ਆ ਗਏ ਮਹੱਲੇ ਵਿੱਚ, ਜਦ ਕਿ ਮੇਰੀ ਵਾਈਫ ਦੀ ਕਿਸੇ ਨਾਲ ਵੀ ਨਹੀਂ ਬਣੀ ਹੋਈ। ਇਹ ਸਭ ਹੁਣ ਜਾਣ ਕੇ ਡਰਾਮੇਬਾਜ਼ੀ ਹੋ ਗਈ ਹੈ ਕਿ ਮੈਨੂੰ ਕੁੱਟਦਾ ਮਾਰਦਾ, ਜੇ ਮੈਂ ਕੁੱਟਦਾ ਮਾਰਦਾ ਨਾ
ਪਰ ਲੱਗਦਾ ਨਾ ਕਿ ਤੁਸੀਂ ਇਹਨਾਂ ਦੇ ਨਾਲ ਵੀ ਝੂਠ ਬੋਲਿਆ, ਜਿਸ ਤਰ੍ਹਾਂ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਤੁਸੀਂ ਮੈਨੂੰ ਦੱਸਿਆ ਹੀ ਨਹੀਂ ਕਿ ਤੁਸੀਂ
ਇਹਨਾਂ
ਮੈਂ ਸ਼ੁਰੂ ਸ਼ੁਰੂ
ਮੈਰਿਡ ਹੋ।
ਬਾਅਦ 'ਚ ਭਾਜੀ ਨੇ ਦੱਸਤਾ ਸੀਗਾ ਬਾਅਦ ਵਿੱਚ। ਬਾਅਦ 'ਚ ਤੁਹਾਨੂੰ ਪਤਾ ਵੀ ਜਦੋਂ 6 ਮਹੀਨੇ ਪਏ ਫਿਰ ਇੱਦਾਂ ਦਾ ਹੁੰਦਾ ਹੀ ਹੈ ਬੰਦੇ ਨੂੰ, ਚੱਲ ਕੋਈ ਗੱਲ ਨਹੀਂ। ਬਾਅਦ 'ਚ ਇਹਨਾਂ ਮੈਨੂੰ ਦੱਸਤਾ ਸੀ ਫਿਰ ਠੀਕ ਹੈ।
ਹਾਂ, ਇਹਨਾਂ ਸਾਹਮਣੇ ਮੇਰੀ ਵਾਈਫ ਮੇਰੇ ਨਾਲ ਫੋਨ ਤੇ ਲੜਦੀ ਹੁੰਦੀ ਸੀ ਕਿ ਮੈਂ ਇੱਥੋਂ ਚੱਲ ਜਾਣਾ, ਮੈਂ ਇੱਥੇ ਨਹੀਂ ਰਹਿਣਾ।
ਹਾਂ ਹਾਂ,
ਕਿ ਮੈਂ ਤੈਨੂੰ ਤਲਾਕ ਦੇ ਦੇਣਾ ਵਾ।
ਅੱਛਾ ਜੀ।
ਤੇ ਹੁਣ ਸਭ ਗੱਲਾਂ ਤੋਂ ਮੁੱਕਰ ਗਈ ਹੈ ਕਿ ਮੈਂ ਏਦਾਂ ਦੀ ਕੋਈ ਗੱਲ
ਬਹੁਤ ਕੁਝ ਕਰਦੀ ਸੀ ਇਹਦੇ ਨਾਲ, ਫੋਨ ਕਰਕੇ ਇਹਨਾਂ ਨੂੰ ਤੰਗ ਕਰਦੀ ਹੁੰਦੀ ਸੀ, ਬਹੁਤ ਜ਼ਿਆਦਾ ਟੌਰਚਰ ਵੀ ਕਰਦੀ ਸੀ। ਘਰੇ ਰੋਟੀ ਇਹਨਾਂ ਨੇ ਕਦੀ ਨਹੀਂ ਦਿੱਤੀ ਰੋਟੀ, ਮੇਰੇ ਤੋਂ ਹੀ ਰੋਟੀ ਖਾਂਦੇ ਸੀ।
ਮੈਨੂੰ ਉਹਦੀ ਜਾਣ ਬੁੱਝ ਕੇ ਕਹਿ ਦੇ ਕਿ ਮੈਨੂੰ ਬਲੈਕਮੇਲ ਕਰਦੀ ਤਾਂ ਆਪਾਂ ਕੁੜੀ ਫਸਾ ਦਿੰਦੇ ਹਾਂ, ਮਗਰ ਮੈਂ ਹੁਣ ਤਾਂ ਨਹੀਂ ਨਾ ਕਰ ਸਕਦਾ ਜੀ। ਤੁਹਾਡੇ ਸਾਹਮਣੇ ਮੇਰੀ ਵੀ ਸਾਰੇ ਮੁਹੱਲੇ 'ਚ ਬੇਇੱਜ਼ਤੀ ਹੋਈ ਆ ਤੇ ਮੈਂ ਤਾਂ ਵੀ ਖੜਾ ਆਪਣੇ ਸਟੈਂਡ ਤੇ। ਜੇ ਮੈਂ ਏਦਾਂ ਦਾ ਡਰਦਾ ਹੁੰਦਾ ਤੇ ਮੈਂ ਵੜਦਾ ਹੀ ਨਾ। ਬਾਕੀ ਇਹੋ ਗੱਲ ਹੈ ਤੁਹਾਨੂੰ।
ਤੇ ਕੀ ਹੁਣ ਤੁਸੀਂ ਇਹਨਾਂ ਦੇ ਨਾਲ ਰਹਿਣਾ ਜਾਂ
ਇਹਨਾਂ ਨਾਲ ਰਵਾਂਗਾ, ਵਾਈਫ ਨਾਲ ਤੇ ਮੇਰਾ ਪੱਤਾ ਹੀ ਕੱਟਿਆ ਗਿਆ ਜੀ।
ਅੱਛਾ ਜੀ।
ਹਾਂਜੀ, ਮੈਨੂੰ ਆਪਣੀ ਵਾਈਫ ਪਹਿਲੇ ਪਹਿਲੇ ਵੀ ਨਹੀਂ ਪਸੰਦ ਤੇ ਹੁਣ ਤੇ ਵੈਸੇ ਉਹਨੇ ਜੋ ਹਰਕਤ ਕਰਤੀ ਆ ਤੇ ਹੁਣ ਤੁਹਾਨੂੰ ਪਤਾ ਬੇਇੱਜ਼ਤੀ ਤੇ ਹਰ ਪਾਸੇ ਹੋ ਹੀ ਗਈ ਹੈ। ਬਾਕੀ ਜੇ ਕੱਲ ਨੂੰ ਕੁਛ ਕਰ ਕੁਰ ਲੈਂਦੀ ਤੇ ਮੇਰਾ ਕੋਈ ਜੁੰਮਾ ਨਹੀਂ ਹੈਗਾ, ਤੇ ਜੇ ਮੈਂ ਕੁਛ ਕਰ ਲੈਂਦਾ ਤਾਂ ਵੀ ਮੇਰਾ ਕੋਈ ਜੁੰਮਾ ਨਹੀਂ।
ਅੱਛਾ ਜੀ।
ਹਰ ਕੋਈ ਆਪਣੇ ਬਿਹਾਰ ਤੇ ਕੁਛ ਵੀ ਕਰੇ।
ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇਹਨਾਂ ਨੂੰ ਆਪਣੇ ਨਾਲ ਰੱਖੋਗੇ ਜੀ?
ਹਾਂਜੀ, ਜੇ ਇਹ ਮੇਰੇ ਨਾਲ ਰਹਿਣਗੇ, ਸਟੈਂਡ ਲੈਣਗੇ ਤਾਂ ਮੈਂ ਇਹਨਾਂ ਦੇ ਨਾਲ ਖੜੀ ਹਾਂ।
ਅੱਛਾ ਜੀ, ਤੇ ਜਿਸ ਤਰ੍ਹਾਂ ਉਹਨਾਂ ਦੀ ਵਾਈਫ ਹੁਣ ਆ ਕੇ ਤੁਹਾਡੇ ਘਰ ਦੇ ਬਾਹਰ ਬੋਲਦੀ ਪਈ ਹੈ?
ਤੇ ਉਹ ਹੁਣ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ ਕਿ ਪਹਿਲਾਂ ਉਹਨੂੰ ਸੰਭਾਲ ਕੇ ਰੱਖਦੀ। ਮੈਂ ਤਾਂ ਕਿਹਾ ਸੀ ਪਹਿਲਾਂ ਉਹਨੂੰ ਕਿ ਆਪਣੇ ਸਾਂਭ ਕੇ ਰੱਖ। ਫੋਨ ਤੇ ਉਹਨਾਂ ਮੇਰੇ ਨਾਲ ਗੱਲ ਕੀਤੀ ਸੀਗੀ। ਉਹ ਕਹਿੰਦੀ ਸੀ ਕਿ ਮੈਂ ਕੋਈ ਨਹੀਂ, ਮੈਂ ਸੰਭਾਲ ਲਾਂਗੀ। ਫਿਰ ਉਹ ਕਿਉਂ ਨਹੀਂ ਸੰਭਾਲ ਪਾਈ?
ਤੇ ਤੁਸੀਂ ਅਨਮੈਰਿਡ ਹੋ ਤੁਸੀਂ?
ਨਹੀਂ, ਮੇਰੀ ਮੈਰਿਜ ਹੋ ਚੁੱਕੀ ਪਹਿਲਾਂ।
ਅੱਛਾ ਜੀ।
ਹਾਂਜੀ।
ਤੇ ਤਲਾਕ ਤੇ?
ਹਾਂਜੀ।
ਠੀਕ ਹੈ।